ਸੇਵਕ ਕੈ ਪਰ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ।
ਸੇਵਕ ਕੈ ਭਰਪੂਰ
ਜੁਗ ਜੁਗ
ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ। ਹੇ ਵਾਹਿਗੁਰੂ, ਤੇਰਾ ਹੀ ਸਦਕਾ ਹੈ, ਤੇਰਾ ਹੀ ਆਸਰਾ ਹੈ, ਤੇਰੀ ਉਹ ਕਿਰਪਾ ਹੈ ਜਿਹਦੇ ਨਾਲ ਤੇਰੇ ਜਿਹੜੇ ਸੇਵਕ ਨੇ ਹਰ ਸਮੇਂ 'ਚ ਭਰਪੂਰ ਹੁੰਦੇ ਰਹਿੰਦੇ ਨੇ। ਹਰ ਜੁਗ ਜੁਗ ਭਗਤ ਉਪਾਇਆ। ਆ ਕਹਿ ਰਹੇ ਹੈ, ਜਿਹੜੇ ਭਗਤ ਪੈਦਾ ਹੁੰਦੇ ਨੇ, ਸੇਵਕ ਭਰ ਕੇ ਪੂਰੇ ਹੋ ਜਾਂਦੇ ਨੇ ਸਮੇਂ ਸਮੇਂ ਸਿਰ, ਤੂੰ ਉਹਨਾਂ ਨੂੰ ਪੂਰੇ ਕਰਨ ਵਾਲਾ ਸੇਵਕ ਹੈ ਭਰਪੂਰ ਜੁਗੋ ਜੁਗ ਜੁਗ ਜੁਗ, ਸਮੇਂ ਸਮੇਂ ਸਿਰ ਆਪਣੇ ਸੇਵਕਾਂ ਨੂੰ ਭਰ ਕੇ ਪੂਰੇ ਕਰਦਾ ਰਹਿੰਦਾ, ਉਹਨਾਂ ਦੀ ਮੱਤ ਪੂਰੀ ਹੋ ਜਾਂਦੀ ਰਹੀ ਹੈ।
ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ।
ਇਹ ਤੇਰਾ ਹੀ ਤੇਰਾ ਹੀ ਸਦਕਾ, ਤੇਰੀ ਉਹ ਕਿਰਪਾ ਹੈ। ਤੇਰੀ ਕਿਰਪਾ ਨਾਲ ਜਿਹੜੇ ਭਗਤ ਨੇ ਪ੍ਰਗਟ ਹੁੰਦੇ ਨੇ, ਪੂਰੇ ਪੂਰੀ ਮੱਤ ਮਿਲਦੀ ਹੈ ਉਹਨਾਂ ਨੂੰ, ਗਿਆਨ ਪੂਰਾ ਹੁੰਦਾ। ਹਾਂਜੀ।
ਨਿਰੰਕਾਰ ਪ੍ਰਭ ਸਦਾ ਸਲਾਮਤ ਕਹਿ ਨਾ ਸਕੇ ਕੋ ਤੂੰ ਕਦ ਕਾ।
ਨਿਰੰਕਾਰ ਤੂੰ ਸਦਾ ਸਲਾਮਤ, ਹੇ ਨਿਰੰਕਾਰ ਤੂੰ ਤਾਂ ਸਦਾ ਹੀ ਸਲਾਮਤ ਰਹਿਣਾ। ਮਾਇਆ ਰਹੇ ਨਾ ਰਹੇ, ਸ੍ਰਿਸ਼ਟੀ ਰਹੇ ਨਾ ਰਹੇ, ਜੰਮਣ ਮਰਨ ਰਹੇ ਨਾ ਰਹੇ, ਪਰ ਤੂੰ ਜ਼ਰੂਰ ਰਹਿਣਾ। ਤੂੰ ਨਿਰਾਕਾਰ ਰੂਪ ਦਾ ਰਹਿਣਾ ਹੈ। ਮਾਇਆ ਲੋਪ ਹੋ ਜਾਂਦੀ ਹੈ, ਮਾਇਆ ਲੋਪ ਹੋ ਜਾਂਦੀ ਹੈ, ਸਭ ਕੁਝ ਪਹਿਲਾਂ ਹਵਾ ਬਣ ਜਾਂਦਾ, ਹਵਾ ਲੀਨ ਹੋ ਜਾਂਦਾ, ਹਵਾ ਆਕਾਸ਼ ਵਿੱਚ ਲੀਨ ਹੋ ਜਾਂਦੀ, ਹਵਾ ਰੁਕ ਜਾਂਦੀ ਹੈ ਬਸ। ਜਦ ਹਵਾ ਰੁਕ ਗਈ ਖਤਮ। ਹਵਾ ਨੇ ਰੁਕਣਾ ਹੀ ਹੁੰਦਾ, ਹੋਰ ਕੁਝ ਨਹੀਂ ਕਰਨਾ ਹੁੰਦਾ। ਹਵਾ ਰੁਕ ਗਈ, ਆਕਾਸ਼ ਲੀਨ ਹੋ ਗਈ। ਹਵਾ ਤਾਂ ਜੇ ਵਗਦੀ ਹੈ ਤਾਂ ਹੀ ਇਹਦਾ ਵਜੂਦ ਹੈ। ਜਦ ਹਵਾ ਵਗਣਾ ਬੰਦ ਹੋ ਗਈ, ਹਵਾ ਖਤਮ। ਹਵਾ ਤਾਂ ਜਿੰਨਾ ਚਿਰ ਵਗਦੀ ਹੈ ਉਨਾ ਚਿਰ ਵਜੂਦ ਹੈ ਇਹਦਾ, ਬਸ, ਨਹੀਂ ਤਾਂ ਆਕਾਸ਼ ਚ ਲੀਨ। ਇਹਦਾ ਜਿੰਨਾ ਚਿਰ ਅਸੀਂ ਸਾਹ ਕੋਈ ਲੈਣ ਵਾਲਾ ਉਹ ਹਵਾ ਨੂੰ ਚਲਾਉਂਦਾ ਹੈ। ਸਾਹ ਖਿੱਚਣਾ ਤੇ ਛੱਡਣਾ, ਹਵਾ ਚੱਲੂ ਨਹੀਂ। ਹਾਂਜੀ।
ਕਹਿ ਨਾ ਸਕੇ ਕੋ ਤੂੰ ਕਦ ਕਾ।
ਇਹ ਨਹੀਂ ਕੋਈ ਕਹਿ ਸਕਦਾ ਤੂੰ ਕਦੋਂ ਦਾ। ਇਹ ਕਿਸੇ ਨੇ ਨਹੀਂ ਅੱਜ ਤਾਈਂ ਕਿਹਾ। ਕਹਿ ਨਾ ਸਕੇ ਕੋ ਤੂੰ ਕਦ ਕਾ।
ਕਦ ਕਾ।
ਤੇਰੇ ਜਨਮ ਬਾਰੇ, ਤੇਰੇ ਆਦ ਦੇ ਟਾਈਮ ਬਾਰੇ ਕੋਈ ਨਹੀਂ ਕਹਿ ਸਕਦਾ। ਹਾਂਜੀ।
ਬ੍ਰਹਮਾ
ਆਤਮਾ ਬਾਰੇ ਕੋਈ ਨਹੀਂ ਕਹਿ ਸਕਦਾ ਕਦੋਂ ਆਤਮਾ ਪੈਦਾ ਹੋਈ ਹੈ। ਆਪਣੇ ਬਾਰੇ ਕੋਈ ਨਹੀਂ ਕਹਿ ਸਕਦਾ ਮੈਂ ਕਦੋਂ ਦਾ, ਮੇਰੀ ਜੋਤ ਕਦੋਂ ਦੀ ਹੈ। ਕਹਿ ਨਾ ਸਕੇ ਕੋ ਤੂੰ ਕਦ ਕਾ।
ਬ੍ਰਹਮਾ ਵਿਸ਼ਨ ਸਿਰੇ ਤੈ ਅਗਨਤ ਤਿਨ ਕੋ ਮੋਹ ਭਇਆ ਮਨ ਮਦ ਕਾ।
ਬ੍ਰਹਮਾ ਵਿਸ਼ਨ ਸਿਰੇ ਤਾਂ ਅਗਣਤ। ਹੁਣ ਬ੍ਰਹਮਾ ਔਰ ਵਿਸ਼ਨੂੰ ਤਾਂ ਅਣਗਿਣਤ ਬਣਾਏ ਨੇ। ਬ੍ਰਹਮਾ ਵਿਸ਼ਨੂੰ ਤਾਂ ਅਣਗਿਣਤ ਬਣਾਏ, ਇਹਨਾਂ ਨੇ ਤਿੰਨ ਚੇਲੇ ਪ੍ਰਮਾਣ ਕਰ ਲਏ, ਉਹ ਕਿੱਥੋਂ ਆ ਗਏ? ਬ੍ਰਹਮਾ ਔਰ ਵਿਸ਼ਨੂੰ ਇੰਨੇ ਬਣਾਏ ਨੇ ਕਿ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਤੇ ਫਿਰ ਇਹਨਾਂ ਦਾ ਇੱਕੋ ਹੀ ਬ੍ਰਹਮਾ, ਇੱਕੋ ਹੀ ਵਿਸ਼ਨੂੰ ਹੈ, ਕਿਵੇਂ ਆ ਗਿਆ? ਹਿੰਦੂ ਫਿਲਾਸਫੀ ਨੂੰ ਸਾਰੀ ਨੂੰ ਰੱਦ ਕਰ ਰਿਹਾ ਹੈ ਬ੍ਰਾਹਮਣ ਆਪੇ। ਤੇ ਉਹਨਾਂ ਨੇ ਤਾਂ ਇੱਕ ਬ੍ਰਹਮਾ, ਇੱਕ ਵਿਸ਼ਨੂੰ, ਇੱਕ ਉਹ ਮੰਨਿਆ ਸਾਰੇ ਟੀਕੇ 'ਚ ਇਹਨਾਂ ਨੇ। ਗੁਰਬਾਣੀ ਕਹਿੰਦੇ ਤਾਂ ਅਗਣਤ ਬਣਾਏ ਨੇ। ਉਹ ਫਿਰ ਅਗਣਤ ਨੂੰ ਫਿੱਟ ਕਰਕੇ ਦਿਖਾਓ ਹੁਣ ਕਿਵੇਂ ਆਊ। ਇਹਦੇ ਹਿਸਾਬ ਨਾਲ ਕਰੋ ਅਰਥ। ਇਹ ਤਾਂ ਅਗਣਤ ਬਣਾਏ ਨੇ, ਅਣਗਿਣਤ। ਜਿਹੜਾ ਗਿਆਨ ਲੈਣ ਵਾਲਾ ਸਾਰੇ ਬ੍ਰਹਮਾ ਨੇ, ਜਿਹਦੇ ਅੰਦਰ ਰਾਜ ਦੀ ਇੱਛਾ ਵਿਸ਼ਨੂੰ ਹੈ। ਬ੍ਰਹਮਾ ਵਿਸ਼ਨ ਸਿਰੇ ਤੇ ਅਗਣਤ।
ਸਿਰੇ ਤਾਂ ਅਗਣਤ, ਤਿਨ ਕੋ ਮੋਹ ਭਇਆ ਮਨ ਮਦ ਕਾ।
ਹੁਣ ਇਹਨੇ ਕਹਾਣੀ ਜਦ ਬਣਾਈ ਆ ਜਾਂ ਸਵਈਏ ਰਚੇ ਨੇ, ਇਹਨੇ ਇੱਕ ਬ੍ਰਹਮਾ ਮੰਨਿਆ ਉੱਥੇ।
ਸਾਹਿਬ ਸਿੰਘ ਨੇ,
ਨਾ ਨਾ ਪੰਡਤ ਨੇ, ਤਾਰਾ ਸਿੰਘ ਨਰੋਤਮ ਨੇ ਕਹਿੰਦਾ ਦੇਵਤਿਆਂ ਦੀ ਸਭਾ ਦੇ ਵਿੱਚ ਇੱਕ ਵਾਰ ਬ੍ਰਹਮਾ ਬੈਠਾ ਉੱਥੇ ਕਥਾ ਕਰ ਰਿਹਾ ਵੇਦਾਂ ਦੀ, ਵਿਸ਼ਨੂੰ ਚਲਾ ਗਿਆ।
ਤਾਰਾ ਸਿੰਘ ਨੇ।
ਵਿਸ਼ਨੂੰ ਦੇ ਆਦਰ ਚ ਉੱਠ ਕੇ ਖੜੇ ਨਹੀਂ ਹੋਏ ਤੇ ਵਿਸ਼ਨੂੰ ਨੇ ਸਰਾਪ ਦੇ ਦਿੱਤਾ ਬ੍ਰਹਮਾ ਨੂੰ ਵੀ ਮੇਰੇ ਹੋਰ ਦੇਵਤੇ ਹੋ ਗਏ ਖੜੇ, ਬ੍ਰਹਮਾ ਨਹੀਂ ਹੋਇਆ, ਵੀ ਤੂੰ ਜਾ ਕੇ ਜਨਮ ਲੈ। ਵੀ ਤੂੰ ਕਿੱਥੇ ਸੀ ਉੱਥੇ ਖੜਾ ਜਦ ਇਹ ਕਹਾਣੀ ਹੋਈ ਹੈ? ਉਹਨੂੰ ਪੁੱਛਿਆ ਤੂੰ ਕਿੱਥੇ ਸੀ? ਤਾਰਾ ਸਿੰਘ ਨਰੋਤਮ ਕਿੱਥੇ ਸੀ ਖੜਾ? ਉਹ ਝੂਠੀ ਕਹਾਣੀ ਘੜ ਕੇ ਆ ਅਰਥ ਕਰਕੇ ਕਿ ਉਹਨਾਂ ਨੇ ਫਿਰ ਜਨਮ ਲਏ ਆ ਕੇ, ਚਾਰੇ ਵੇਦਾਂ ਦੇ ਜਨਮ ਹੋਏ, ਫਿਰ ਉਹਨੂੰ ਇੰਨੇ ਜਨਮ ਲੈਣੇ ਪਏ। ਆਹ ਕਹਾਣੀ ਲਿਖੀ ਹੋਈ ਹੈ ਉਹਦੀ ਤਾਰਾ ਸਿੰਘ ਨਰੋਤਮ ਦੀ। ਉਹ ਉਹਦੇ ਹਿਸਾਬ ਨਾਲ ਟੀਕਿਆਂ ਦੇ ਅਰਥ ਕਰਤੇ ਨੇ। ਗੁਰੂ ਨਾਨਕ ਨੂੰ ਉਹ ਉਹ ਕਹਿੰਦਾ ਮੈਂ ਜਨਮ ਲਊਂਗਾ, ਵਿਸ਼ਨੂੰ ਕਹਿੰਦਾ ਉੱਥੇ ਆ ਕੇ। ਹੁਣ ਉਹ ਤਾਂ ਕਹਿੰਦਾ ਵਿਸ਼ਨੂੰ ਕਹਿੰਦਾ ਮੈਂ ਜਨਮ ਲਊਂਗਾ, ਦਸਮ ਪਾਤਸ਼ਾਹ ਦਸਮ ਗ੍ਰੰਥ ਚ ਕਹਿੰਦੇ ਨੇ ਆਹ ਜਨਮ ਲਊਂਗਾ। ਉਹ ਬਾਹਮਣ ਦੇ ਜਿਹੜੀ ਕਹਾਣੀ ਹੈ ਲਿਖੀ ਹੋਈ ਨਾ, ਉਹ ਮੰਨ ਲਈ ਇਹਨੇ ਸਾਹਿਬ ਸਿੰਘ ਨੇ। ਉਹਨੂੰ ਬਚਾਉਣ ਵਾਸਤੇ ਬਾਹਮਣ ਦੀ ਕਹਾਣੀ ਨੂੰ ਦਸਮ ਗ੍ਰੰਥ ਦਾ ਵਿਰੋਧ ਕਰ ਰਹੇ ਨੇ ਇਹ। ਵੀ ਤਾਰਾ ਸਿੰਘ ਨਰੋਤਮ ਨੇ ਤਾਂ ਕਹਾਣੀ ਹੋਰ ਲਿਖਤੀ, ਨਾਨਕ ਬ੍ਰਹਮਾ ਦਾ ਅਵਤਾਰ ਹੈ, ਦਸਮ ਪਾਤਸ਼ਾਹ ਨੇ ਕੋਈ ਹੋਰ ਲਿਖਤਾ। ਗੁਰੂ ਨਾਨਕ ਦਾ ਪਿੱਛੇ ਜਿਹਨਾਂ ਵੇਦ ਪੜ੍ਹਿਓ ਸੋ ਬੇਦੀ ਕਹਾਏ, ਉਹ ਕਹਾਣੀਆਂ ਦੋਵੇਂ ਮੇਲ ਨਹੀਂ ਖਾਂਦੀਆਂ। ਇਸ ਕਰਕੇ ਦਸਮ ਗ੍ਰੰਥ ਜਿਹੜਾ ਦਸਮ ਪਾਤਸ਼ਾਹ ਦਾ ਲਿਖਿਆ ਹੋਇਆ ਹੀ ਨਹੀਂ। ਤਾਰਾ ਸਿੰਘ ਨਰੋਤਮ ਦੀ ਕਹਾਣੀ ਠੀਕ ਆ, ਦਸਮ ਪਾਤਸ਼ਾਹ ਵਾਲੀ ਗਲਤ। ਆਹ ਜ਼ੋਰ ਲੱਗਿਆ ਹੈ ਇਹਨਾਂ ਦਾ।
ਇਸ ਗੱਲ ਤੇ ਸਾਰਾ ਜ਼ੋਰ ਹੈ। ਉਸੇ ਤਾਰਾ ਸਿੰਘ ਨਰੋਤਮ ਵਾਲੇ ਟੀਕੇ ਦਾ ਸਾਰੀ ਨਕਲ ਕਰਾ ਕੇ ਇਹਨਾਂ ਨੇ ਇਹਦੇ ਖਿਲਾਫ ਬਹੁਤ ਰੌਲਾ ਪਿਆ ਟੀਕੇ ਦੇ। ਉਹ ਤਾਰਾ ਸਿੰਘ ਨਰੋਤਮ ਵਾਲੇ ਟੀਕੇ ਦੀ ਨਕਲ ਕਰਵਾ ਕੇ ਇਹਦੀ ਇੱਕ ਕਿਸਮ ਦੀ ਸਿੱਖ ਦੀ ਮੋਹਰ ਲਵਾ ਕੇ ਇਹਨਾਂ ਨੇ ਸ਼ੁਰੂ ਕੀਤਾ।
ਗੁਰੂ ਗ੍ਰੰਥ ਸਾਹਿਬ
ਗੁਰਦਾਸ ਦੀਆਂ ਬਾਰਾਂ ਇਹਨਾਂ ਨੇ ਬਣਵਾਈਆਂ, ਬਾਰਾਂ ਦੇ ਹਿਸਾਬ ਨਾਲ ਇਹ ਟੀਕਾ ਫਿੱਟ ਆਉਂਦਾ ਤਾਰਾ ਸਿੰਘ ਨਰੋਤਮ ਵਾਲਾ। ਬਾਰਾਂ ਦੇ ਹਿਸਾਬ ਨਾਲ ਵੀ ਥੋੜਾ ਬਹੁਤਾ ਹੀ ਫਿੱਟ ਆਉਂਦਾ ਉਹਨਾਂ ਦਾ ਟੀਕਾ। ਉਹ ਬਾਰਾਂ ਨਾਲ ਦਸ ਗ੍ਰੰਥ ਨਾਲ ਮੇਲ ਖਾਂਦੀਆਂ ਨੇ, ਉਹਦੇ ਨਾਲ ਖਾਂਦੀਆਂ ਨੇ। ਬਾਰਾਂ ਦਾ ਆਦ ਨਾਲ ਵੀ ਨਹੀਂ ਮੇਲ ਖਾਂਦੀਆਂ। ਬਾਰਾਂ ਦਾ ਪ੍ਰਚਾਰ ਪੜਾਉਂਦੇ ਨੇ ਬਾਰਾਂ ਹੀ ਇਹ
ਮਿਸ਼ਨਰੀ।
ਮਿਸ਼ਨਰੀ ਵਾਲੇ। ਇਹ ਕੌਣ ਹੈ ਅਸਲ 'ਚ? ਖਤਰਨਾਕ ਪੰਡਤ ਨੇ ਇਹ। ਜਦ ਪਹਿਲਾਂ ਉਹ ਸੀ ਇੱਥੇ ਸਾਧ, ਇਹ ਸਾਧਾਂ ਦੇ ਹੱਕ ਸੀ। ਜਦ ਇਹ ਅਕਾਲੀ ਆਏ ਨੇ ਨਾ, ਗੁਰਦੁਆਰੇ ਖੋਹੇ ਨੇ, ਇਹ ਅਕਾਲੀਆਂ ਨਾਲ ਨਹੀਂ ਲੜੇ, ਅਕਾਲੀਆਂ ਦੇ ਖਿਲਾਫ ਇਹ ਤਾਂ ਉਹਨਾਂ ਨਾਲ ਸੀ ਸਾਧਾਂ ਦੇ। ਅਕਾਲੀਆਂ ਨੇ ਤਾਂ ਪਿੱਛੋਂ ਇੱਕ ਬੰਦਾ ਪਾੜਿਆ ਇਹਨਾਂ ਦਾ, ਕਿਉਂਕਿ ਵਿਚਾਰਧਾਰਾ ਨਿਹੰਗਾ ਸਿੰਘ ਵਾਲੀ ਸੀ ਇਹਨਾਂ ਕੋਲ। ਅਕਾਲੀ ਇਹਨਾਂ ਨੇ ਕਿਹਾ ਵੀ ਜਿਹੜੀ ਖਾਲਸੇ ਦੀ ਵਿਚਾਰਧਾਰਾ ਹੈ, ਜੇ ਤੁਸੀਂ ਲਾਗੂ ਕਰਨੀ ਹੈ ਤਾਂ ਅਸੀਂ ਤੁਹਾਡੇ ਨਾਲ ਨਹੀਂ। ਉਹ ਇਹਨਾਂ ਨੇ ਅਕਾਲੀਆਂ ਨੇ ਵੋਟਾਂ ਖਾਤਰ ਕੰਪਰੋਮਾਈਜ਼ ਕਰ ਲਿਆ। ਉਹ ਤਾਂ ਵੋਟਾਂ ਚਾਹੀਦੀਆਂ ਸੀ ਉਹਨਾਂ ਨੂੰ, ਤਾਂ ਗੋਲਕ ਚਾਹੀਦੀ ਸੀ ਬਸ। ਉਹ ਫਿਰ ਉਹ ਆ ਜਿਹੜਾ ਇਹਨਾਂ ਨੇ ਰਹਿਤ ਮਰਿਆਦਾ ਸਭ ਕੁਝ ਬਣਾਇਆ, ਉਹ ਇਹ ਰਣਧੀਰ ਸਿੰਘ ਨੇ ਬਣਾਇਆ, ਤਾਂ ਹੀ ਵਿੱਚ ਭਗਤ ਛੱਡਤੇ। ਇਹ ਸਭ ਕੁਝ ਇਹਨਾਂ ਦਾ, ਸਾਰੀ ਸਾਜ਼ਿਸ਼ ਇਹਨਾਂ ਦੀ ਹੈ, ਮੀਣਿਆਂ ਤੋਂ ਲੈ ਕੇ ਧੁਰ ਤੋਂ ਸਾਰੇ ਨੰਗੇ ਹੋਈ ਜਾਂਦੇ ਨੇ। ਜਸਟ ਇਹ ਬਾਰਾਂ ਨੂੰ ਦੱਸਣ, ਬਾਰਾਂ ਗੁਰਦਾਸ ਵਾਲੀਆਂ ਬਾਰਾਂ ਦੀ ਕਿਉਂ ਤੁਸੀਂ ਕਰਦੇ ਹੋ, ਉਹਦਾ ਕੀ ਹੈ ਇਹਨਾਂ ਨਾਲ ਮੇਲ, ਗੁਰੂ ਘਰ ਨਾਲ ਉਹਦਾ ਕਿੱਥੋਂ ਮੇਲ ਹੈ, ਕਿਵੇਂ ਹੈ? ਹਾਂਜੀ।
ਬ੍ਰਹਮਾ ਵਿਸ਼ਨ ਸਿਰੇ ਤੈ ਅਗਨਤ,
ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ, ਤਿਨ ਕੋ ਮੋਹ ਪਿਆ।
ਮਨ ਮਦ ਕਾ।
ਉਹਨਾਂ ਨੂੰ ਹੰਕਾਰ ਦਾ ਮੋਹ ਹੈ। ਹੰਕਾਰ ਔਰ ਮੋਹ ਦੋਏ ਨੇ, ਮੋਹ ਵੀ ਹੈ, ਹੰਕਾਰ ਵੀ ਹੈ।
ਚੌਰਾਸੀ ਹੀ ਲੱਖ ਜੋਨ ਉਪਾਈ, ਰਿਜਕ ਦੀਆ ਸਭ ਹੂੰ ਕੋ ਤਦ ਕਾ।
ਚੌਰਾਸੀ ਲੱਖ ਜੂਨ ਪਾਈ, ਚੌਰਾਸੀ ਲੱਖ ਜੂਨ ਪਾਈ ਹੋਈ ਹੈ। ਰਿਜ਼ਕ ਦੀਆ
ਸਭ ਹੂੰ ਕੋ ਤਦ ਕਾ।
ਸਭੋਂ ਕੋ ਤਦ ਕਾ। ਰਿਜ਼ਕ ਇੱਕੋ ਹੀ ਵਾਰ ਪਾਤਾ ਸੰਸਾਰ 'ਚ, ਰਿਜ਼ਕ ਨਹੀਂ ਫਿਰ ਪਾਇਆ ਵੀ ਹੁਣ ਜੂਨਾਂ ਬਦਲੀ ਜਾਂਦੀਆਂ ਨੇ, ਵੀ ਜੂਨਾਂ ਨਵੀਆਂ ਆ ਗਈਆਂ, ਰਿਜ਼ਕ ਹੋਰ ਪਾਈਏ ਇੱਥੇ। ਇੱਕੋ ਹੀ ਵਾਰ ਪਾਤਾ ਰਿਜ਼ਕ, ਇੱਕੋ ਹੀ ਵਾਰ ਪਾਤਾ, ਜਿਹੇ ਜੀ ਜੂਨ ਪੈਦਾ ਹੁੰਦੀ ਉਹੋ ਜਿਹਾ ਉਹਦਾ ਰਿਜ਼ਕ ਬਣਦਾ ਚਲਿਆ ਗਿਆ। ਹਾਂਜੀ।
ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ।
ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ।
ਤੇਰਾ ਸਭ ਸਦਕਾ।
ਸੇਵਕ ਕੈ ਭਰਪੂਰ, ਸੇਵਕ ਭਰਪੂਰ ਕੀਤੇ ਨੇ ਤੈਂ, ਸੇਵਕਾਂ ਨੂੰ ਭਰਪੂਰ ਕਰਦਾ ਰਿਹਾ ਹੈ ਤੂੰ, ਕਰਦਾ ਰਹਿਣਾ ਹੈ ਤੂੰ।
ਸੇਵਕ ਕੈ ਭਰਪੂਰ ਜੁਗ ਜੁਗ।
ਜਿਹੜੇ ਤੇਰੇ ਸੇਵਕ ਨੇ ਉਹਨਾਂ 'ਚ ਕੋਈ ਗਿਆਨ ਦੀ ਕਮੀ ਨਹੀਂ ਛੱਡਦਾ ਤੂੰ, ਕਿਸੇ ਪੱਖ ਦੀ ਕੋਈ ਕਮੀ ਨਹੀਂ ਛੱਡਦਾ ਤੂੰ। ਵਾਹਿਗੁਰੂ ਤੇਰਾ ਸਭ ਸਦਕਾ।
ਸਦਕਾ।
ਹੁਣ ਵਾਹਿਗੁਰੂ ਦਾ ਸਦਕਾ ਹੈ, ਉਹ ਕਰਦਾ ਹੈ, ਨਾ ਗੁਰੂ ਨਾਨਕ ਕਰਦਾ, ਨਾ ਗੁਰੂ ਰਾਮਦਾਸ ਕਰਦਾ।
ਵਾਹਿਗੁਰੂ ਤੇਰਾ ਸਭ ਸਦਕਾ। ਸੇਵਕ ਹੈ ਭਰਪੂਰ ਜੁਗ ਜੁਗ।
ਉਹ ਤਾਂ ਮੰਨਦਾ ਨਹੀਂ ਜੁਗ ਜੁਗ, ਉਹ ਤਾਂ ਕਰਦਾ ਨਹੀਂ।
ਵਾਹਿਗੁਰੂ ਤੇਰਾ ਸਭ ਸਦਕਾ।
ਵਾਹਿਗੁਰੂ ਦਾ ਸਦਕਾ ਨਾ ਉਹ ਇਹਨੂੰ ਮੰਨਦਾ, ਨਾ ਰਾਮਦਾਸ ਨੂੰ ਮੰਨਦਾ ਉਹ, ਨਾ ਨਾਨਕ ਨੂੰ ਮੰਨਦਾ, ਨਾ ਨਾ ਕਿਸੇ ਹੋਰ ਨੂੰ ਮੰਨਦਾ। ਉਹ ਤਾਂ ਮੰਨਦਾ ਹੀ ਉਹ ਤਾਂ ਸਾਈਡ ਤੇ ਕਰ ਰਿਹਾ।
ਭੱਟ ਤਾਂ ਸਾਰਿਆਂ ਨੂੰ ਸਾਈਡ ਤੇ ਕਰ ਰਿਹਾ, ਵਾਹਿਗੁਰੂ
ਉਹ ਕਹਿੰਦੇ ਨੇ ਉਹ ਕਹਿੰਦੇ ਨੇ ਗੁਰੂ ਰਾਮਦਾਸ ਦੀ ਵਡਿਆਈ ਕਰ ਰਿਹਾ, ਉਹ ਵਾਹਿਗੁਰੂ ਦੀ ਕਰ ਰਿਹਾ, ਉਹ ਕਹਿੰਦੇ ਰਾਮਦਾਸ ਨੂੰ ਕਰ ਰਿਹਾ, ਅਰਥ ਰਾਮਦਾਸ ਦੇ ਬਣਾ ਕੇ ਕਰ ਰਿਹਾ।
ਉਹ ਵਾਹਿਗੁਰੂ ਨੂੰ ਹਾਈਲਾਈਟ ਕਰ ਰਿਹਾ।
ਇਹ ਕੌਣ ਹੈ? ਇਹ ਨੇ ਪੂਰੇ ਬਾਹਮਣ ਕੱਟੜ। ਉਹਦਾ ਟੀਕਾ ਹੂਬਹੂ ਕਰਕੇ ਰੱਖਤਾ ਇਹਨੇ। ਤੇ ਐਡਾ ਹੀ ਨਿਆਣਾ ਸੀਗਾ ਤਾਂ ਉਹ ਪ੍ਰੋਫੈਸਰ ਸਾਹਿਬ ਐਡਾ ਨਿਆਣਾ ਨਹੀਂ ਸੀ, ਛਾਤਰ ਸੀ ਬਹੁਤ। ਇਹ ਸਾਰੇ ਮਿਸ਼ਨਰੀ ਵਾਲੇ ਛਾਤਰ ਨੇ। ਹਾਂ,
ਵਾਹੋ ਵਾਹੋ ਕਾ ਵੱਡਾ ਤਮਾਸ਼ਾ, ਆਪੇ ਹਸੈ ਆਪ ਹੀ ਚਿਤਵੈ, ਆਪੇ ਚੰਦ ਸੂਰ ਪ੍ਰਗਾਸਾ।
ਵਾਹ ਵਾਹ ਕਾ ਵੱਡਾ ਤਮਾਸ਼ਾ। ਵਾਹ ਵਾਹ ਕੀ ਹੈ? ਵਾਹ ਵਾਹ ਬਾਣੀ ਨਿਰੰਕਾਰ ਹੈ।
ਨਿਰੰਕਾਰ।
ਜਿਹੜੀ ਨਿਰੰਕਾਰ ਦੀ ਬਾਣੀ ਹੈ ਉਹਨੂੰ ਵਾਹ ਵਾਹ ਕਿਹਾ ਹੋਇਆ। ਉਹਦਾ ਹੀ ਤਮਾਸ਼ਾ, ਹੁਕਮ ਦਾ ਤਮਾਸ਼ਾ ਸਾਰਾ।
ਵਾਹ ਵਾਹੋ ਕਾ ਵੱਡਾ ਤਮਾਸ਼ਾ।
ਆ ਵੱਡਾ ਤਮਾਸ਼ਾ ਕਿਹਨੇ ਕੀਤਾ? ਹੁਕਮ ਨੇ ਕੀਤਾ। ਹੁਕਮ ਨੇ ਕੀਤਾ ਤਮਾਸ਼ਾ। ਆ ਸਾਰਾ ਤਮਾਸ਼ਾ ਹੁਕਮ ਦਾ ਹੀ ਜੋ ਚੱਲਦਾ। ਹੁਕਮ ਚੱਲਦਾ, ਤਮਾਸ਼ਾ ਚੱਲਦਾ। ਹੁਕਮ ਅਨੁਸਾਰ ਤਮਾਸ਼ਾ ਚੱਲਦਾ। ਹਾਂਜੀ,
ਆਪੇ ਹਸੈ ਆਪ ਹੀ ਚਿਤਵੈ, ਆਪੇ ਚੰਦ ਸੂਰ ਪ੍ਰਗਾਸਾ।
ਆਪੇ ਹੱਸਾ, ਹੱਸਦਾ ਕੌਣ ਹੈ? ਹੱਸਦਾ ਆਪ, ਜੋਤੇ ਹੱਸਦੀ ਹੈ,
ਆਪੇ ਹਸੈ
ਹੱਸਦਾ ਵੀ ਆਪੇ ਹੈ, ਆਪ ਹੀ ਚਿਤਵਦਾ।
ਆਪ ਹੀ ਚਿਤਵੈ,
ਅਗਲੀ ਪ੍ਰੋਗਰਾਮ ਕੀ ਹੈ?
ਆਪੇ ਚੰਦ ਸੂਰ ਪ੍ਰਗਾਸਾ।
ਆਪੇ ਚੰਦ ਸੂਰਜ ਪ੍ਰਗਾਸਾ। ਚੰਦ ਸੂਰਜ ਦਾ ਪ੍ਰਕਾਸ਼ ਵੀ ਆਪੇ ਹੈ। ਚੰਦ ਸੂਰਜ ਦਾ ਪ੍ਰਕਾਸ਼ ਆਪਣੇ ਆਪ 'ਚ ਹੈ। ਚੰਦ ਸੂਰਜ ਪ੍ਰਗਾਸਾ,
ਆਪੇ ਚੰਦ ਸੂਰ ਪ੍ਰਗਾਸਾ।
ਚੰਦ ਸੂਰ ਪ੍ਰਗਾਸਾ। ਸੂਰ ਨੇ ਚੰਦ ਨੂੰ ਆਪ ਚਾਨਣ ਦਿੱਤਾ ਆਪਣਾ, ਤੇ ਇਸ ਦੇ ਚਾਨਣ
ਸਭ ਜਗ ਆਪੇ ਚੰਦ ਸੂਰ ਪ੍ਰਗਾਸਾ।
ਇਹ ਜਿਹੜਾ ਜੀਵ ਹੈ ਨਾ, ਇਹ ਸੂਰਜ ਰੂਪ ਹੈ।
ਹੂੰ
ਇਹ ਆਪਣੇ ਮਨ ਦੇ ਵਿੱਚ ਪ੍ਰਕਾਸ਼ ਰੂਪ ਬਣ ਕੇ ਆਪੇ ਜਾਂਦਾ।
ਆਪੇ ਹੱਸੇ ਆਪ ਹੀ ਚਿਤਵੈ।
ਹਾਂ, ਚਿਤਵਦਾ ਵੀ ਆਪ ਹੈ, ਹੱਸਦਾ ਵੀ ਆਪ ਹੈ, ਆਪਣੇ ਮਨ ਦੇ ਵਿੱਚ ਪ੍ਰਕਾਸ਼ ਵੀ ਆਪੇ ਕਰਦਾ, ਚਾਹੇ ਘਟਾ ਲਵੇ ਚਾਹੇ ਵਧਾ ਲਵੇ। ਜੇ ਮਨ 'ਚ ਮਨ 'ਚ ਰੋਸ਼ਨੀ ਕਰਨੀ ਹੈ ਤਾਂ ਚਿੱਤ ਨੇ ਹੀ ਰੋਸ਼ਨੀ ਕਰਨੀ ਹੈ।
ਆਪੇ
ਜੇ ਚਿੱਤ ਚਾਹੁੰਦਾ ਚਾਨਣ ਹੋ ਜਾ ਤਾਂ ਹੁੰਦਾ, ਜੇ ਚਿੱਤ ਚਾਹੁੰਦਾ ਹਨੇਰੇ 'ਚ ਰਹੇ ਮੇਰਾ ਮਨ, ਹਨੇਰੇ 'ਚ ਰਹਿੰਦਾ।
ਜੇ ਚਿੱਤ ਗਿਆਨ ਐਕਸੈਪਟ ਨਹੀਂ ਕਰਨਾ ਚਾਹੁੰਦਾ, ਚਾਨਣ ਨਹੀਂ ਹੁੰਦਾ। ਚਿੱਤ ਦੇ ਮੰਨਣ ਵਾਲੇ ਹੈ। ਅਸੀਂ ਜਿਹੜਾ ਕਹਿੰਦੇ ਮਨ ਮੰਨਦਾ ਨਹੀਂ, ਅਸਲ ਚਿੱਤ ਨਹੀਂ ਮੰਨਦਾ, ਮਨ ਇੱਕੋ ਹੀ ਹੈ। ਹਾਂ, ਆਪੇ ਚੰਦ ਸੂਰਜ ਨੇ ਆਪਣਾ ਮਨ ਆਪੇ ਪ੍ਰਕਾਸ਼ ਕੀਤਾ।
ਆਪੇ ਸੂਰ ਪ੍ਰਗਾਸਾ।
ਹਾਂ,
ਆਪੇ ਜਲ ਆਪੇ ਥਲ ਥੰਮਣ ਆਪੇ ਕੀਆ ਘਟ ਘਟ ਬਾਸਾ।
ਆਪੇ ਜਲ, ਜਲ ਕਿੱਥੋਂ ਆਇਆ? ਜਲ ਪਾਣੀ ਨਹੀਂ ਹੈਗਾ, ਜਲ ਗਿਆਨ ਹੈ, ਜਲ ਗਿਆਨ ਰੂਪ ਹੈ। ਜਿਹੜਾ ਰਾਮ ਉਦਕਾ ਜਲ ਹੈ, ਜਲ ਵੀ ਆਪੇ ਹੈ, ਜਲ ਵੀ ਉਹਦੇ ਦੇਖੋ ਨਿਰਾਕਾਰੀ ਜਲ ਹੈ ਤਾਂ ਦੂਆ ਜਲ ਵੀ ਹੈ। ਮਾਇਆ ਰੂਪ ਜਲ ਹੈ ਤੇ ਨਿਰਾਕਾਰ ਵੀ ਜਲ ਹੈ। ਉਹ ਜਲ ਚੋਂ ਜਲ ਬਣਿਆ, ਉਹ ਅੱਗ ਚੋਂ ਅੱਗ ਬਣੀ ਹੈ। ਇਹ ਜਲ ਉਹ ਜਲ ਚ ਸਮਾ ਜਾਂਦਾ ਜਾ ਕੇ। ਇੱਥੇ ਵਾਲਾ ਪਾਣੀ ਜਦ ਸਮਾਉਂਦਾ, ਉਹ ਅੰਦਰਲੇ ਜਲ ਚ ਸਮਾਉਂਦਾ ਜਾ ਕੇ। ਇੱਥੇ ਵਾਲੀ ਅੱਗ ਅੰਦਰ ਵਾਲੀ ਰਾਮ ਉਦਕ ਦੇ ਵਿੱਚ ਜਾ ਕੇ ਸਮਾ ਜਾਂਦੀ ਹੈ। ਤੇ ਜਦ ਪੰਜ ਤੱਤ ਤੱਤਾਂ ਦੇ ਵਿੱਚ ਸਮਾਉਂਦੇ ਨੇ ਜਾ ਕੇ। ਨਿਰਾਕਾਰੀ ਗੁਣ ਨੇ ਜਿਹੜੇ ਉਹਦੇ ਵਿੱਚ ਹੀ ਸਮਾ ਜਾਂਦੇ ਨੇ ਜਾ ਕੇ। ਹਾਂ,
ਆਪੇ ਜਲ ਆਪੇ ਥਲ ਥੰਮਣ।
ਥਲ ਥੰਮਣ ਆਪੇ। ਥਲ ਹੈ ਜਿਹੜਾ, ਉਹ ਥਲ ਕੀ ਹੈ? ਥਲ ਆਕਾਸ਼ ਹੁੰਦਾ। ਥਲ ਅਸਲ 'ਚ ਆਕਾਸ਼ ਹੈ। ਆਕਾਸ਼ ਦੇ ਵਿੱਚ ਮਨ ਥੰਮਿਆ ਨਹੀਂ ਹੋਇਆ।
ਆਪੇ ਥਲ ਥੰਮਣ।
ਤੇ ਮਨ ਨੂੰ ਮਨ ਨੂੰ ਕਿਹਨੇ ਥੰਮਣਾ?
ਆ ਜੋਤ ਦਾ ਥਲ ਤਾਂ ਆਕਾਸ਼ ਹੈ।
ਜੋਤ ਦਾ ਥਲ ਤਾਂ ਆਕਾਸ਼ ਹੈ, ਥੰਮਣਾ ਕਿਹਨੇ ਹੈ? ਆਪਣੇ ਮਨ ਨੂੰ ਆਪੇ ਥੰਮਦਾ ਚਿੱਤ।
ਆਪੇ ਥੰਮਣ, ਆਪੇ ਥਲ ਥੰਮਣ।
ਹਾਂ, ਆਪੇ ਥਲ ਦੇ ਵਿੱਚ ਮਨ ਨੂੰ ਥੰਮਦਾ। ਆ ਧਰਤੀ ਦਾ ਧਰਤੀ ਥੰਮੀ ਹੋਈ, ਕਿਹਨੇ ਥੰਮੀ ਹੋਈ ਹੈ? ਉਹਦੀ ਇੱਛਾ ਨੇ, ਪਰਮੇਸ਼ਰ ਦੀ ਇੱਛਾ ਨੇ। ਸਾਡੀ ਇੱਛਾ ਨਾਲ ਸਾਡਾ ਮਨ ਥੰਮਿਆ ਜਾਊਗਾ। ਜੇ ਚਾਹੁੰਦੇ ਆ ਮਨ ਨੂੰ ਟਿਕਾਉਣਾ, ਟਿਕ ਜਾਊਗਾ। ਜੇ ਮਨ ਨੂੰ ਟਿਕਾਉਣਾ ਚਾਹੁੰਦੇ ਨੇ, ਫਿਰ ਨਹੀਂ ਟਿਕਦਾ। ਜਿਹਨੇ ਮੰਨ ਲਿਆ ਮੈਂ ਮਨ ਟਿਕਾਉਣਾ, ਟਿਕ ਜਾਊਗਾ। ਸਾਰੇ ਕੰਮ ਛੱਡ ਕੇ ਟਿਕੂ। ਪਰ ਜੇ ਕੋਈ ਚਾਹੁੰਦਾ ਹੋਵੇ ਮੈਂ ਆਪਣਾ ਮਨ ਟਿਕਾਉਣਾ, ਟਿਕ ਜਾਊਗਾ। ਪਰ ਇੱਕੋ ਹੀ ਇੱਛਾ ਰੱਖੇ ਮਨ ਟਿਕਾਉਣ ਦੀ, ਹੋਰ ਕੋਈ ਇੱਛਾ ਨਾ ਹੋਵੇ। ਜੇ ਇੱਛਾ ਹੋਰ ਵੀ ਹੋਣ ਪੰਜ ਸੱਤ, ਤਾਂ ਫਿਰ ਤਾਂ ਮਨ ਨਹੀਂ ਟਿਕਣਾ।
ਆਪੇ ਕੀਆ ਘਟ ਘਟ ਬਾਸਾ।
ਆਪੇ ਕੀਆ ਘਟ ਘਟ ਵਾਸਾ। ਆਪੇ ਘਟ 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 ਵਾਸਾ ਕਿਹਦਾ? ਸਾਰੇ ਹਿਰਦੇ ਚਾਨਣ ਕਿਹਦਾ? ਤੇ ਹਿਰਦੇ ਚਾਨਣ ਘਟ ਘਟ ਵਾਸਾ, ਘਟ ਘਟ ਮੈਂ ਹਰਜੂ ਵਸੈ। ਜੀਵ ਦਾ ਹੀ ਵਾਸਾ ਹਰੇਕ ਘਟ ਦੇ ਵਿੱਚ, ਜਿੱਥੇ ਵੀ ਵਾਸਾ ਜੀਵ ਦਾ ਹੀ ਵਾਸਾ ਹੈ ਘਟ ਘਟ ਦੇ ਵਿੱਚ।
ਆਪੇ ਨਰ ਆਪੇ ਫੁਨ ਨਾਰੀ ਆਪੇ ਸਾਰ ਆਪ ਹੀ ਪਾਸਾ।
ਆਪੇ ਨਰ ਆਪੇ ਫੁਨ ਨਾਰੀ, ਨਰ ਵੀ ਆਪੇ ਨਾਰੀ, ਗੁਰਦੇਵ ਮਾਤਾ ਗੁਰਦੇਵ ਪਿਤਾ। ਬੁੱਧੀ ਦੇ ਰੂਪ ਚ ਨਾਰੀ ਹੈ, ਗਿਆਨ ਦੇ ਰੂਪ ਦੇ ਵਿੱਚ, ਵਿਵੇਕ ਦੇ ਵਿੱਚ। ਵਿਵੇਕ ਹੈ ਜਦ ਤਾਂ ਪੁਰਖ ਹੈ, ਜੇ ਵਿਵੇਕ ਬੁੱਧੀ ਹੈ ਫਿਰ ਨਾਰੀ ਹੈ।
ਆਪੇ ਸਾਰੀ ਆਪ ਹੀ ਪਾਸਾ।
ਆਪੇ ਹੀ ਹੈ, ਆਪੇ ਸਾਰੇ ਆਪ ਹੀ ਪਾਸਾ, ਸਾਰ ਰੂਪ ਸਾਰ ਗਿਆਨ ਵੀ ਆਪੇ ਹੈ।
ਆਪੇ ਸਾਰੀ ਆਪ ਹੀ ਪਾਸਾ। ਰਾੜੇ ਨੂੰ ਸਿਹਾਰੀ ਰਾੜੇ ਨੂੰ।
ਹਾਂ ਹਾਂ,
ਆਪੇ ਸਾਰੀ ਆਪ ਹੀ ਪਾਸਾ।
ਆਪੇ ਸਾਰੀ ਹੈ, ਸਾਰ ਗਿਆਨ ਲੈਣ ਵਾਲਾ, ਪ੍ਰਾਪਤ ਕਰਨ ਵਾਲਾ ਜਾਂ ਦੇਣ ਵਾਲਾ, ਸਾਰ ਕੱਢਣ ਵਾਲਾ, ਤੱਤ ਕੱਢਣ ਵਾਲਾ, ਆਪ ਹੀ ਪਾਸਾ ਵੱਟਣ ਵਾਲਾ।
ਆਪ ਹੀ ਪਾਸਾ, ਆਪ ਹੀ ਪਾਸਾ, ਆਪ ਹੀ ਪਾਸਾ।
ਚਾਹੇ ਸਾਰ ਗਿਆਨ ਪੀ ਲਵੇ, ਚਾਹੇ ਪਾਸਾ ਵੱਟ ਲਵੇ, ਚਾਹੇ ਤਾਂ ਸਿੱਧ, ਚਾਹੇ ਤਾਂ ਤੱਤ ਗਿਆਨ ਨਾਲ ਜੁੜ ਜਾਵੇ ਸੱਚ, ਚਾਹੇ ਸੱਚ ਲੈ ਲਵੇ, ਚਾਹੇ ਸੱਚ ਤੋਂ ਪਾਸਾ ਵੱਟ ਲਵੇ, ਟਾਲ ਜੋ ਜਾਣੇ ਪਾਸਾ।
ਹੂੰ ਗੁਰਮੁਖੀ ਸੰਗਤੀ ਸਭੈ ਵਿਚਾਰੋ, ਵਾਹ ਵਾਹ ਕਾ ਵੱਡਾ ਤਮਾਸ਼ਾ।
ਆ ਪਾਸਾ ਪਾਸਾ ਕਿਆ ਸਾਰੀ ਹੈ ਚਿੱਤ ਕਰਕੇ, ਪਾਸਾ ਮਨ ਕਰਕੇ। ਮਨ ਮਾਇਆ ਨਾਲ ਜੁੜਿਆ ਹੈ ਨਾ, ਚਿੱਤ ਕਰਕੇ ਸਾਰ ਰੂਪ ਹੈ, ਪਾਸਾ ਕਰਕੇ ਮਨ ਰੂਪ ਹੈ। ਉਹ ਇੱਕੋ ਪਾਸੇ ਪਿਆ ਨਾ ਕਿਤਲੇ।
ਇਹ ਸ਼ਤਰੰਜ ਵਾਲਾ ਸਾਰੀ ਪਾਸਾ ਹੁੰਦਾ ਹੈ ਕਿ ਹੋਰ ਕੋਈ ਚੀਜ਼ ਹੈ?
ਹਾਂ, ਉਹ ਵੀ ਹੁੰਦਾ, ਪਰ ਉਹ ਇੱਥੇ ਨਹੀਂ ਹੈਗਾ। ਇਹ ਵੀ ਖੇਡ ਹੈ ਨਾ ਇੱਕ ਦੁਨੀਆ ਦੀ, ਸੰਸਾਰ ਜਿਹੜਾ ਇਹ ਸ਼ਤਰੰਜ ਦੀ ਉਹ ਵਿਛਾਈ ਹੋਈ ਹੈ, ਇਹ ਤੇ ਚੱਲਦਾ ਮਨ, ਚੱਲਦਾ ਨਾ ਇੱਧਰ, ਸਾਰ ਉਧਰ ਹੈ ਪਿੱਛੇ ਬੈਠਾ। ਸਾਰ ਤਾਂ ਗਬਲੇ ਘਰ ਚ ਹੈ, ਜਿਹੜੀ ਆ ਗਈ ਨਾ ਗਬਲੇ ਘਰ ਚ ਗੋਟੀ, ਉਹ ਨਹੀਂ ਚੱਲਦੀ ਹੁੰਦੀ ਫਿਰ। ਉਹ ਹਿਰਦੇ 'ਚ ਬੈਠਾ ਜਿਹੜਾ, ਉਹ ਤਾਂ ਉੱਥੇ ਹੀ ਬੈਠੂਗਾ। ਚੱਲਦਾ ਤਾਂ ਮਨ ਹੈ। ਬਾਜੀ ਜਿੱਤਦਾ ਹਾਰਦਾ ਕਿੱਥੇ, ਇਹਨੇ ਮਰ ਜਾਣਾ ਕਿੱਥੇ, ਕੀ ਹੋ ਜਾਣਾ, ਖੇਲਦਾ ਉਹ ਹੈ ਪਿੱਛੇ ਬੈਠਾ। ਹਾਂਜੀ,
ਗੁਰਮੁਖੀ ਸੰਗਤ ਸਭੈ ਵਿਚਾਰੋ, ਵਾਹ ਵਾਹ ਕਾ ਵੱਡਾ ਤਮਾਸ਼ਾ।
ਗੁਰਮੁਖ ਗੁਰਮੁਖ ਸੰਗਤ ਸਭਾ ਵਿਚਾਰੋ। ਗੁਰਮੁਖਾਂ ਦੀ ਸੰਗਤ ਇਕੱਠੀ ਹੋ ਕੇ ਵਿਚਾਰ ਕਰ ਸਕਦੀ ਹੈ, ਮਨਮੁਖਾਂ ਦੀ ਸੰਗਤ ਨੂੰ ਨਹੀਂ ਕਿਹਾ ਵਿਚਾਰ ਕਰੋ।
ਵਾਹ ਵਾਹ ਕਾ ਵੱਡਾ ਤਮਾਸ਼ਾ।
ਗੁਰਮੁਖੀ ਸੰਗਤ ਕਿਹੜੀ ਸੀ? ਜਿਹੜੀ ਗੁਰੂ ਘਰ ਨਾਲ ਜੁੜੀ ਹੋਈ ਸੀ। ਜਿਹੜੀ ਮੀਣਿਆਂ ਦੀ ਸੰਗਤ ਸੀ, ਉਹਨੂੰ ਨਹੀਂ ਕਿਹਾ ਹੋਇਆ।
ਗੁਰਮੁਖੀ ਸੰਗਤ
ਉਹ ਮੀਣਿਆਂ ਦੀ ਵੀ ਤਾਂ ਸੰਗਤ ਸੀਗੀ, ਸ੍ਰੀ ਚੰਦ ਵੀ ਦੀ ਸੰਗਤ ਸੀਗੀ, ਉਹ ਦੂਏ ਉੱਥੇ ਦਾਤੂ ਦਾਸੂ ਦੀ ਵੀ ਸੰਗਤ ਸੀ, ਉਹ ਦੂਜੇ ਦੀ ਵੀ ਸੀ, ਮੋਰੀ ਮੋਹਨ ਉਹਨਾਂ ਦੀ ਵੀ ਸੰਗਤ ਸੀ।
ਦਾਤੂ ਦਾਸੂ ਦੀ ਵੀ ਸੀ, ਮੋਹਰੀ ਦੀ ਵੀ ਸੀ, ਮੋਹਨ ਦੀ।
ਉਹਨੂੰ ਕਿਹਾ ਇਹਨਾਂ ਦੀ ਲੋੜ ਨਹੀਂ ਹੈ, ਗੁਰਮੁਖਾਂ ਵਾਲੀ ਸੰਗਤ ਹੈ ਜਿਹੜੀ ਗੁਰੂ ਘਰ ਨਾਲ ਜੁੜੀ ਹੈ, ਉਹ ਵਿਚਾਰ ਲਓ।
ਵਾਹ ਵਾਹ ਕਾ ਵੱਡਾ ਤਮਾਸ਼ਾ।
ਵਾਹ ਵਾਹ ਕਾ ਵੱਡਾ ਤਮਾਸ਼ਾ। ਉਹ ਕਹਿੰਦੇ ਇਹਨਾਂ ਨੂੰ ਲੋੜ ਨਹੀਂ ਕਹਿਣ ਦੀ, ਇਹਨਾਂ ਨੂੰ ਹਜਮ ਨਹੀਂ ਆਉਂਦੀ ਇਹ ਗੱਲ।
ਕੀਆ ਖੇਲ ਵੱਡ ਬੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ।
ਕੀਆ ਖੇਲ ਵੱਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ। ਖੇਲ ਕੀਤਾ ਸੰਸਾਰ ਦਾ, ਸੰਸਾਰ ਦਾ ਖੇਲ ਕੀਤਾ ਵਾਹਿਗੁਰੂ ਨੇ।
ਕੀਆ ਖੇਲ ਵੱਡ ਮੇਲ ਤਮਾਸ਼ਾ,
ਵੱਡ ਮੇਲ ਆ ਮਿੱਟੀ ਦੀ ਮੂਰਤ ਨਾਲ, ਮਿੱਟੀ ਦੇ ਪੁਤਲੇ ਨਾਲ, ਜੜ ਨਾਲ ਚੇਤਨ ਨੂੰ ਜੋੜਤਾ। ਕੈਸਾ ਮੇਲ ਹੈ! ਚੇਤਨ ਨਾਲ ਜੜ ਇਕੱਠੇ ਕਰਤੇ, ਪਤਾ ਨਹੀਂ ਜੋੜ ਕਿੱਥੇ ਹੈ, ਜੋੜ ਦੀਂਦਾ ਨਹੀਂ।
ਵਾਹਿਗੁਰੂ
ਇੱਕ ਨੇ ਇੱਕ ਦੋ ਨੇ, ਇੱਕੋ ਲੱਗਦਾ, ਦੂਏ ਦਾ ਪਤਾ ਹੀ ਨਹੀਂ ਕਿੱਥੇ ਹੈ। ਜਿਹੜਾ ਅਸਲੀ ਹੈ ਉਹ ਵਿੱਚ ਗੁਪਤ ਹੋ ਗਿਆ, ਉਹਦਾ ਪਤਾ ਹੀ ਨਹੀਂ ਕਿੱਥੇ ਹੈ, ਨਕਲੀ ਨਕਲੀ ਦੀਂਦਾ। ਤਾਂ ਹੀ ਕਹਿੰਦਾ ਮਾਟੀ ਕਾ ਪੁਤਲਾ ਕੈਸੇ ਨਚਤਾ ਹੈ, ਦੂਆ ਪਤਾ ਹੀ ਨਹੀਂ ਕਿੱਥੇ।
ਕੈਸੇ ਨਚਤਾ ਹੈ।
ਐਸਾ ਮੇਲ ਕੀਤਾ ਆਪ ਗੁਪਤ ਹੋ ਗਿਆ।
ਵਾਹਿਗੁਰੂ ਤੇਰੀ ਸਭ ਰਚਨਾ।
ਵਾਹਿਗੁਰੂ ਤੇਰੀ ਸਭ ਰਚਨਾ, ਸਾਰੀ ਰਚਨਾ ਇਹੀ ਹੈ। ਸਾਰੀ ਰਚਨਾ 'ਚ ਇਹੀ ਹੈ ਕਿ ਜੋ ਸੱਚ ਹੈ ਉਹ ਗੁਪਤ ਹੈ, ਝੂਠ ਹੈ ਪ੍ਰਗਟ ਹੈ। ਸੰਸਾਰ ਝੂਠ ਤਾਂ ਹੀ ਹੈ, ਕੂੜ ਸਭ ਸੰਸਾਰ। ਸੱਚ ਇਹਦੇ ਵਿੱਚ ਹੈ, ਗੁਪਤ ਹੈ। ਪਰ ਸੱਚ ਪਊਗਾ ਲੱਭਣਾ, ਸੱਚ ਪਊਗਾ ਖੋਜਣਾ, ਝੂਠ ਸਾਹਮਣੇ ਹੈ ਜੀ। ਝੂਠ ਸਾਰਿਆਂ ਨੂੰ ਦੀਂਦਾ। ਝੂਠ ਦੀ ਵਿਆਖਿਆ ਸਾਰੇ ਕਰ ਲੈਣਗੇ, ਕੋਈ ਔਖੀ ਨਹੀਂ। ਝੂਠ ਦੀਆਂ ਮੱਤਾਂ ਬਹੁਤੀਆਂ ਬਣ ਗਈਆਂ, ਹਰੇਕ ਬਣਾ ਲੂਗਾ। ਝੂਠ ਦੀ ਮੱਤ ਨਾਲ ਚੱਲਣਾ, ਝੂਠ ਦੀ ਮੱਤ ਬਣਾਉਣੀ, ਝੂਠ ਦੀ ਮੱਤ ਪੜ੍ਹਨੀ, ਝੂਠ ਦੀ ਮੱਤ ਪੜ੍ਹਾਉਣੀ, ਡੁੱਬਣ ਵਾਲੀ ਗੱਲ ਹੈ। ਫਾਂਸਣ ਕੀ ਗੱਲ ਹੈ, ਫਾਂਸਣ ਕੀ ਵਿਧੀ ਸਭ ਕੋ ਜਾਣੇ, ਸਾਰੇ ਜਾਣਦੇ ਨੇ। ਮਾਇਆ ਵਾਲੀਆਂ ਵਿਧੀਆਂ ਬਣਾਈਆਂ ਹੋਈਆਂ ਨੇ, ਸੰਤਾਂ ਨੇ ਬਥੇਰੀਆਂ ਬਣਾਈਆਂ, ਸੰਤ ਸਮੂਹ ਅਨੇਕ ਮਤੀ ਕੇ। ਇਹ ਨਹੀਂ ਔਖਾ। ਔਖਾ ਕੀ ਹੈ? ਸੱਚ ਖੋਜ ਕੇ ਦੱਸਣਾ, ਤਨ ਚੋਂ ਮਨ ਨੂੰ ਲੱਭ ਕੇ ਦੱਸਣਾ, ਸਮਝਾਉਣਾ, ਇਹ ਔਖਾ ਹੈ, ਉਹ ਕੋਈ ਵੀ ਨਹੀਂ ਕਰਦਾ। ਕੀਆ ਖੇਲ ਵਡਮੇਲ ਤਮਾਸ਼ਾ, ਜਿਹਨੇ ਜਿਹਨੇ ਤਮਾਸ਼ੇ ਚੋਂ ਲੱਭ ਲਿਆ ਉਹ ਕਹਿ ਰਿਹਾ ਹੁਣ ਵਾਹਿਗੁਰੂ ਤੇਰੀ ਸਭ ਰਚਨਾ।
ਵਾਹਿਗੁਰੂ ਤੇਰੀ ਸਭ ਰਚਨਾ।
ਉਹਨੇ ਤਾਂ ਲੱਭ ਲਿਆ,
ਖੇਲ ਵੀ ਦੇਖ ਲਿਆ, ਵੱਡਾ ਮੇਲ ਵੀ ਦੇਖ ਲਿਆ।
ਮੇਲ ਵੀ ਵੱਡਾ ਮੇਲ ਦੇਖ ਲਿਆ।
ਤੂੰ ਜਲ ਥਲ ਗਗਨ ਪਿਆਲ ਪੂਰ ਰਹਿਆ, ਅੰਮ੍ਰਿਤ ਤੇ ਮੀਠੇ ਜਾ ਕੇ ਬਚਨਾ।
ਤੂੰ ਜਲ ਥਲ ਗਗਨ ਪਿਆਲ ਪੂਰ ਰਿਹਾ। ਜਲ ਵਿੱਚ ਥਲ ਵਿੱਚ ਜੀਵ ਨੇ, ਆਕਾਸ਼ ਵਿੱਚ ਹੋਰ ਗਾਹਾਂ ਹੋਰ ਧਰਤੀਆਂ ਨੇ, ਉੱਥੇ ਵੀ ਜੀਵ ਨੇ ਨਾ। ਗਗਨ ਤਾਂ ਕਹਿ ਰਿਹਾ, ਗਗਨ ਦੇ ਵਿੱਚ ਹੋਰ ਉੱਪਰ ਵੀ ਤਾਂ ਚਿਤ ਮਤਲਬ ਹੈ ਜੂਨੀਆਂ ਹੋ ਸਕਦੀਆਂ ਨੇ, ਜੀਵਨ ਹੋ ਸਕਦਾ। ਗਲ ਥਲ ਗਗਨ ਪਿਆਲ ਸਾਰਿਆਂ ਨੂੰ ਪੂਰਾ ਕਰ ਰਿਹਾ, ਸਾਰਿਆਂ ਦਾ ਗਿਆਨ ਪੂਰਾ ਕਰ ਰਿਹਾ, ਸਾਰਿਆਂ ਨੂੰ ਆਪਣੇ ਬੁੱਧ ਪੂਰੀ ਕਰ ਰਿਹਾ।
ਪੂਰ ਰਹਿਆ, ਅੰਮ੍ਰਿਤ ਤੇ
ਅੰਮ੍ਰਿਤ ਤੇ ਮੀਠੇ ਜਾ ਕੇ
ਬਚਨਾ।
ਔਰ ਐਸੇ ਬਚਨ ਨੇ ਤੇਰੇ ਪੂਰਾ ਕਰਨ ਵੇਲੇ ਅੰਮ੍ਰਿਤ ਤੋਂ ਵੀ ਮਿੱਠੇ ਨੇ। ਅੰਮ੍ਰਿਤ ਅਤਿਅੰਤ ਮਿੱਠੇ ਪਾਣੀ ਨੂੰ ਅੰਮ੍ਰਿਤ ਕਹਿੰਦੇ ਨੇ ਅਸਲ 'ਚ।
ਮਾਨਹੀ ਬ੍ਰਹਮਾਦਿਕ ਰੁਦਰਾਦਿਕ, ਕਾਲ ਕਾ ਕਾਲ ਨਿਰੰਜਨ ਜਚਨਾ।
ਮਾਨੀ
ਮਾਨੀ ਬ੍ਰਹਮਾਦਿਕ ਰੁਦਰਾਦਿਕ,
ਬ੍ਰਹਮਾ ਆਦਿਕ ਰੁਦਰਾਦਿਕ ਸਾਰੇ ਇਸ ਗੱਲ ਨੂੰ ਮੰਨਦੇ ਨੇ, ਉਹ ਮੰਨੇ ਹੋਏ ਨੇ ਗੱਲ। ਇਹ ਚੇਲੇ ਨਹੀਂ ਉਹਨਾਂ ਦੇ ਮੰਨੇ ਹੋਏ, ਇਹ ਤਾਂ ਸਮਝ ਨਹੀਂ ਆਈ। ਇਹ ਜਾਣ ਇਹ ਉਹ ਤਾਂ ਬ੍ਰਹਮਾ ਨੂੰ ਮੰਨਣ ਲੱਗ ਗਏ, ਕਹਿੰਦੇ ਉਹ ਗਾਹਾਂ ਜਿਹਨੂੰ ਉਹ ਮੰਨਦੇ ਨੇ ਉੱਥੇ ਤਾਂ ਸਾਡੀ ਨਹੀਂ, ਬ੍ਰਹਮਾ ਨੂੰ ਮੰਨ ਲੈਂਦੇ ਆਪਾਂ। ਹਾਂਜੀ,
ਕਾਲ ਕਾ ਕਾਲ ਨਿਰੰਜਨ ਜਚਨਾ।
ਕਾਲ ਕਾ ਕਾਲ ਨਿਰੰਜਣ ਜਚਨਾ। ਜਿਹੜਾ ਕਾਲ ਹੈ, ਕਾਲ ਕੌਣ ਹੈ? ਜੀਵ ਜੀਵਾਂ ਦਾ ਕਾਲ ਨੇ।
ਜਿਹੜੇ ਜੀਵ ਨੇ ਨਾ, ਜੀਵ ਜੀਵਾਂ ਨੂੰ ਪੈਦਾ ਵੀ ਕਰਦੇ ਨੇ, ਜੀਵ ਜੀਵਾਂ ਦਾ ਸੰਘਾਰ ਵੀ ਕਰਦੇ ਨੇ, ਜੀਵ ਜੀਵਾਂ ਦੀ ਪਾਲਣਾ ਵੀ ਕਰਦੇ ਨੇ। ਕਾਲ ਤਾਂ ਸੰਸਾਰੀ ਲੈਵਲ ਤੇ ਜੀਵ ਵੀ ਹੈ, ਇੱਕ ਜੀਵ ਦੂਏ ਜੀਵ ਦਾ ਕਾਲ ਹੈ।
ਕਾਲ ਕਾ ਕਾਲ ਨਿਰੰਜਨ ਜਚਨਾ।
ਇਹਦਾ ਇਹ ਜਿਹੜਾ ਕਾਲ ਸੰਸਾਰ ਦੇ ਵਿੱਚ ਕਾਲ ਹੈ ਨਾ, ਉਹਦਾ ਵੀ ਕਾਲ ਹੈ ਜਿਹੜਾ। ਹਾਂ, ਕਾਲੂ ਕੋ ਕਾਲ ਮਹਾਕਾਲ ਹੈ ਉਹ, ਉਹਨੂੰ ਮਹਾਕਾਲ ਕਹਿੰਦੇ।
ਕਾਲ ਹੂੰ ਕੋ ਕਾਲ, ਏਕ ਹੀ ਕਾਲ ਅਕਾਲ ਸਦਾ ਮਹਾਕਾਲ। ਇੱਥੇ ਵੀ ਆ ਗਿਆ ਕਾਲ ਹੂੰ ਕੋ ਕਾਲ, ਕਾਲ ਕਾ ਕਾਲ।
ਕਾਲੂ ਕੋ ਕਾਲ ਹੈ ਉਹ, ਸਭ ਕੁਝ ਇਹੀ ਹੈ ਦਸਮ ਦੇ ਵਿੱਚ। ਇਹ ਕਿੱਥੇ ਇਹਨਾਂ ਦੀ ਕੋਈ ਦਲੀਲ ਵੀ ਹੈ? ਉੱਥੇ ਆ ਕੇ ਜੇ ਕਦੇ ਆ ਜਾਣਗੇ ਸੰਗਤ ਵਿੱਚ, ਉੱਥੇ ਪਤਾ ਲੱਗੂਗਾ ਵੀ ਪੱਲੇ ਕੀ ਹੈ ਤੁਹਾਡੇ। ਉੱਠ ਤਾਂ ਹੀ ਨਹੀਂ ਆਉਂਦੇ ਹੁਣ, ਆਉਣਾ ਕੀ ਹੈ? ਜਿਹੜਾ ਕੋਈ ਲਿਖਦੇ ਨੇ ਉਹ 'ਚ ਕੀ ਵੈਲਿਊ ਹੈ ਭਲਾ ਉਹਦੀ? ਜਿਹੜਾ ਕੋਈ ਲਿਖਦੇ ਨੇ ਉਹ 'ਚ ਕੋਈ ਵੈਲਿਊ ਹੈ, ਕੋਈ ਸਟੈਂਡਰਡ ਹੈ? ਉਹ ਤਾਂ ਸਾਰੇ ਲੋਕ ਵੀ, ਜਵਾਕ ਵੀ ਜਾਣਦੇ ਨੇ।
ਗੁਰ ਪ੍ਰਸਾਦ ਪਾਈਏ ਪਰਮਾਰਥ, ਸਤ ਸੰਗਤ ਸੇਤੀ ਮਨ ਖਚਨਾ।
ਕਾਲ ਕਾ ਕਾਲ ਨਰੰਜਨ ਜਚਨਾ।
ਨਿਰੰਜਨ ਜਚਨਾ,
ਕਾਲ ਕਾ ਕਾਲ ਹੈ ਜਿਹੜਾ ਨਰੰਜਨ ਹੈ, ਉਹ ਤੋਂ ਮੰਗੋ ਜੇ ਮੰਗਣਾ ਕੁਛ ਜਾਚਕ,
ਜਚਨਾ ਜਚਨਾ।
ਉਹ ਤੇ ਮੰਗ ਲਓ ਜੇ ਕੋ ਮੰਗਣਾ, ਹੋਰ ਕੋਈ ਨਹੀਂ ਇੱਥੇ ਕੋਈ ਦੇਣ ਵਾਲਾ।
ਕਾਲ ਕਾ ਕਾਲ ਨਿਰੰਜਨ,
ਉਹ ਕਾਲ ਹੈ, ਸ਼ਿਵ ਜੀ ਨੂੰ ਕਹਿੰਦੇ ਉਹਦਾ ਵੀ ਕਾਲ ਹੈ ਉਹ। ਚਲੋ ਤਿੰਨ ਨੇ ਨਾ, ਬ੍ਰਹਮਾ ਦੇ ਰੂਪ ਚ ਹੈ ਗਿਆਨ ਦੇਣ ਵਾਲਾ, ਇਹ ਪੈਦਾ ਕਰਨ ਵਾਲਾ ਮੰਨ ਲੈਂਦੇ ਨੇ।
ਨਿਰੰਜਨ ਜਚਨਾ।
ਇਹ ਬ੍ਰਹਮਾ ਪੈਦਾ ਤਾਂ ਕਰਦਾ ਨਿਰਾਕਾਰੀ ਲੈਵਲ ਤੇ, ਇਹ ਸੰਸਾਰੀ ਲੈਵਲ ਤੇ ਵੀ ਮੰਨ ਲੈਂਦੇ ਨੇ। ਸਮਝਿਆ ਨਹੀਂ? ਇਹਨਾਂ ਦਾ ਸੰਸਾਰੀ ਲੈਵਲ ਦਾ ਬ੍ਰਹਮਾ ਤੇ ਪੈਦਾ ਜਿਹੜਾ ਪਾਲਣਾ ਕਰਦਾ ਸਰੀਰ ਰੂਪ ਦੇ ਵਿੱਚ, ਸਰੀਰ ਰੂਪ ਵਿੱਚ ਪੈਦਾ ਕਰਨ ਵਾਲਾ ਜਿਹੜਾ ਉਹ ਵਿਸ਼ਨੂੰ ਹੈ।
ਵਿਸ਼ਨੂੰ।
ਸੰਘਾਰ ਕਰਨ ਵਾਲਾ ਸ਼ਿਵ ਜੀ ਨੂੰ ਮੰਨਦੇ ਨੇ। ਇਹ ਜਿਹੜਾ ਸ਼ਿਵ ਜੀ ਹੈ ਇਹਨਾਂ ਦਾ, ਉਹਦਾ ਵੀ ਕਾਲ ਹੈ ਉਹ, ਐ ਮੰਨ ਲਓ।
ਕਾਲ ਕਾ ਕਾਲ ਨਿਰੰਜਨ ਜਚਨਾ।
ਤਾਂ ਹੀ ਕਿਹਾ ਨਾ, ਇੱਕ ਸ਼ਿਵ ਭਏ ਇੱਕ ਗਏ ਇੱਕ ਫੇਰ ਭਏ, ਰਾਮ ਔਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਓਏ ਉਹ ਤੇ ਮੰਗੋ ਕੁਛ ਨਾ, ਬ੍ਰਹਮਾ ਤੇ ਮੰਗੋ ਨਾ, ਸ਼ਿਵ ਜੀ ਤੇ ਮੰਗੋ ਨਾ, ਵਿਸ਼ਨੂੰ ਤੇ ਮੰਗੋ, ਇਹ ਤਾਂ ਵਿਚਾਰੇ ਆਪ ਮੰਗਤੇ ਨੇ, ਇਹਨਾਂ ਤੇ ਕੀ ਮੰਗਣਾ।
ਗੁਰ ਪ੍ਰਸਾਦ ਪਾਈਐ ਪਰਮਾਰਥ, ਸਤ ਸੰਗਤ ਸੇਤੀ ਮਨ ਖਚਨਾ।
ਗੁਰਪ੍ਰ ਗੁਰਪ੍ਰਸਾਦ ਪਾਈਐ ਪਰਮਾਰਥ, ਜੇ ਗਿਆਨ ਮਿਲ ਜਵੇ ਕਿਤੇ, ਗਿਆਨ ਦੀ ਕਿਰਪਾ ਨਾਲ ਪਰਮਾਰਥ ਦਾ ਰਾਹ ਦਾ ਪਤਾ ਲੱਗਦਾ ਹੈ।
ਪਾਈਐ ਪਰਮਾਰਥ,
ਪਰਮਾਰਥ ਦਾ ਰਸਤਾ ਜਿਹੜਾ ਹੈ, ਦੂਸਰਿਆਂ ਦਾ ਜਿਹੜਾ ਭਲੇ ਦਾ ਰਸਤਾ ਹੈ, ਗਿਆਨ ਤੋਂ ਬਿਨਾਂ ਨਹੀਂ ਪਤਾ ਲੱਗਦਾ।
ਸਤ ਸੰਗਤ ਸੇਤੀ ਮਨ ਖਚਨਾ।
ਪਰਮਾਰਥ ਦਾ ਰਸਤਾ ਗਿਆਨ ਤੋਂ ਪਤਾ ਲੱਗਦਾ ਹੈ, ਗੁਰਦੇਵ ਤੋਂ ਪਤਾ ਲੱਗਦਾ। ਗੁਰ ਪ੍ਰਸਾਦ ਪਾਈਐ ਪਰਮਾਰਥ, ਜੇ ਪਰਮਾਰਥ ਦੇ ਰਸਤੇ ਪੈ ਜਾਵੇ, ਗਿਆਨ ਮਿਲ ਜਾਏ, ਪਰਮਾਰਥ ਦੇ ਰਸਤੇ ਪੈ ਜਾਂਦਾ ਹੈ।
ਪਰਮਾਰਥ,
ਪਾਈਐ ਪਰਮਾਰਥ,
ਸਤ ਸੰਗਤੀ ਸੇਤੀ ਮਨ ਖਚਨਾ।
ਫੇਰ ਸਤਸੰਗ ਦੇ ਵਿੱਚ ਮਨ ਜੁੜਦਾ ਹੈ।
ਫਿਰ ਸਤ ਸੰਗਤ ਦੇ ਵਿੱਚ ਸੱਚ ਦੇ ਨਾਲ ਫਿਰ ਮਨ ਇੱਕ ਮਿੱਕ ਹੁੰਦਾ, ਫਿਰ ਮਨ ਖੱਚ ਮਨ ਗਾਇਬ ਹੋ ਜਾਂਦਾ, ਸੱਚ ਵਿੱਚ ਮਨ ਸਮਾ ਜਾਂਦਾ।
ਕੀਆ ਖੇਲ ਵੱਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ।
ਹੇ ਵਾਹਿਗੁਰੂ, ਤੇਰੀ ਇਹ ਸਭ ਰਚਨਾ, ਤੈਂ ਇਹ ਖੇਲ ਕੀਤਾ, ਬਹੁਤ ਵੱਡਾ ਮੇਲ ਕੀਤਾ, ਜੜ ਔਰ ਚੇਤਨ ਦਾ ਮੇਲ ਐਸਾ ਕੀਤਾ ਕਿ ਕੋਈ ਦਸ ਪਛਾਣ ਹੀ ਨਹੀਂ ਸਕਦਾ ਵੀ ਇੱਕ ਹੈ ਕਿ ਦੋ ਨੇ।
ਵਾਹਿਗੁਰੂ ਤੇਰੀ ਸਭ ਰਚਨਾ।
ਵਾਹਿਗੁਰੂ ਤੇਰੀ ਸਾਰੀ ਦੁਨੀਆ ਇੱਕ ਮੰਨਦੀ ਹੈ, ਇਹ ਤੇਰੀ ਰਚਨਾ ਹੈ। ਇਹ ਦੋ ਨੂੰ ਇੱਕੇ ਮੰਨੀ ਜਾਂਦੇ ਨੇ। ਚੇਤਨ ਹੈ ਔਰ ਜੜ ਹੈ, ਅੱਡ ਅੱਡ ਨੇ, ਪਰ ਇਹਨਾਂ ਨੂੰ ਇੱਕੋ ਦੀਂਦਾ, ਜੜੇ ਦੀਂਦਾ, ਦੂਆ ਦੀਂਦਾ ਹੀ ਨਹੀਂ।
ਹੁਣ ਮੇਲ ਹੈ, ਦੋ ਚੀਜ਼ਾਂ ਨੂੰ ਮੇਲ ਕੀਆ ਮੇਲ ਵੱਡ ਮੇਲ ਤਮਾਸ਼ਾ,
ਦੋ ਬਟ ਇਹ ਇਹ ਤੋਂ ਵੱਡਾ ਮੇਲ ਹੀ ਨਹੀਂ ਕੋਈ, ਇਹ ਤੋਂ ਵੱਡਾ ਮੇਲ ਹੀ ਨਹੀਂ ਕੋਈ। ਤੂੰ ਪਛਾਣ ਕਹਿ ਨਹੀਂ ਸਕਦਾ ਕੋਈ ਦੋ ਨੇ, ਇੱਕ ਕਹਿੰਦੇ ਨੇ ਸਾਰੇ,
ਐਸਾ ਮੇਲ ਹੈ।
ਇੱਕ ਮੰਨਦੇ ਨੇ। ਹੈ ਦੋ ਚੀਜ਼ਾਂ ਅੱਡੋ ਅੱਡ, ਚੇਤਨ ਅੱਡ ਹੈ, ਜੜ ਅੱਡ ਹੈ, ਉਹ ਤੋਂ ਮਿਲ ਕੇ ਬਣੀ ਚੀਜ਼ ਕਿਵੇਂ ਹੋ ਗਈ? ਜੜ ਔਰ ਚੇਤਨ ਤੋਂ ਮਿਲੀ ਚੀਜ਼ ਨੂੰ ਇੱਕ ਕਿਵੇਂ ਕਹਿੰਦੇ ਹੋ ਤੁਸੀਂ? ਇਹ ਤਾਂ ਕੋਈ ਨਹੀਂ ਸਕਦੀ। ਇਸ ਕਰਕੇ ਗੁਰਬਾਣੀ ਨਹੀਂ ਮੰਨਦੀ ਇਹਨੂੰ ਇੱਕ। ਗੁਰਬਾਣੀ ਇਹਨੂੰ ਦੇਹੀ ਗੁਪਤ ਵਿਦੇਹੀ ਦੀਸੈ, ਦੋ ਹੋ ਗਏ।
ਵਿਦੇਹੀ ਦੀਸੈ
ਸਹਿਲੇ ਸਾਜ ਕਰੇ ਜਗਦੀਸ਼, ਸਾਜਾ ਦਾ ਜਗਦੀਸ਼ ਨੇ, ਜੋੜਤਾ ਉਹਨੇ ਲਾਇਆ, ਜੋੜਤਾ ਜਗਦੀਸ਼ ਨੇ ਲਾਇਆ ਹੈ। ਦੇਹੀ ਹੈ ਇੱਕ ਵਿਦੇਹੀ ਹੈ। ਇਹ ਹੋਰ ਵੀ ਕਹਿੰਦੀ ਹੈ ਗੁਰਬਾਣੀ, ਕੱਪੜ ਰੂਪ ਸੁਹਾਵਣਾ। ਇਹ ਰੂਪ ਹੈ ਤਾਂ ਕੱਪੜਾ ਹੈ, ਸਰੀਰ ਦਾ ਰੂਪ ਹੈ ਕੱਪੜਾ ਹੈ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਹ ਤਾਂ ਦੁਨੀਆ ਅੰਦਰ ਹੀ ਛੱਡ ਜਾਣਾ। ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ।
ਪਾਵਨ।
ਇਹ ਤਾਂ ਇੱਕ ਮੰਨਦੀ ਨਹੀਂ ਗੁਰਬਾਣੀ ਤਾਂ ਇਹਨੂੰ ਸਰੀਰ ਨੂੰ, ਇਹ ਇੱਕ ਮੰਨੀ ਜਾਂਦੇ ਨੇ ਲੋਕ। ਇਸ ਕਰਕੇ ਭਗਤਾਂ ਤੇ ਸਹਿ ਸਾਰੀਆਂ ਜੋੜ ਕਦੇ ਨਾ ਆਇਆ, ਇਹ ਨਹੀਂ ਜੋੜ ਆਉਣਾ ਇਹਨਾਂ ਨੂੰ ਆਪਣਾ।